ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੌਰਾਨ ਜਲੰਧਰ ਤੋਂ ਐਮਪੀ ਸੰਤੋਖ ਸਿੰਘ ਚੌਧਰੀ ਹੁਣਾਂ ਦਾ ਦੇਹਾਂਤ ਹੁੰਦਾ ਔਰ ਉਸ ਤੋਂ ਬਾਅਦ ਉਹਨਾਂ ਦੇ ਪਤਨੀ ਨੂੰ ਬਾਈ ਇਲੈਕਸ਼ਨ ਲੜਾਇਆ ਜਾਂਦਾ। ਪਰ ਹੁਣ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਔਰ ਵੱਡਾ ਦਲਿਤ ਚਿਹਰਾ ਨੇ, ਉਹਨਾਂ ਦੇ ਉੱਪਰ ਕਾਂਗਰਸ ਨੇ ਦਾਅ ਖੇਡਿਆ ਤੇ ਨਾਰਾਜ਼ਗੀ ਇਸੇ ਚੀਜ਼ ਨੂੰ ਲੈ ਕੇ ਚੌਧਰੀ ਪਰਿਵਾਰ ਦੀ ਆ ਤੇ ਸੰਤੋਖ ਸਿੰਘ ਚੌਧਰੀ ਹੁਣਾਂ ਦੇ ਪਤਨੀ ਔਰ ਕਾਂਗਰਸ ਦੇ ਫਿਲੌਰ ਤੋਂ ਐਮਐਲਏ ਵਿਕਰਮ ਚੌਧਰੀ ਹੁਣਾਂ ਦੇ ਮਾਤਾ ਕਰਮਜੀਤ ਚੌਧਰੀ ਹੋ ਗਏ ਆ BJP ਸ਼ਾਮਲ। ਚਰਨਜੀਤ ਸਿੰਘ ਚੰਨੀ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਆ। ਚੰਨੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ pro punjab tv ਤੇ।
ਮਿਹਰਬਾਨੀ ਜੀ, thank you.
Sir, ਦਾਅ ਤੁਹਾਡੇ ਤੇ ਖੇਡਿਆ ਔਰ ਉੱਥੇ ਹੀ ਚੌਧਰੀ ਪਰਿਵਾਰ ਨਾਰਾਜ਼ ਹੋ ਗਿਆ। ਹੁਣ ਤੱਕ ਬਹੁਤ ਸਾਰੇ ਕਹਿੰਦੇ ਅਸੀਂ ਇਲੈਕਸ਼ਨ ਲੜਦੇ ਰਹੇ ਹਾਂ ਜਲੰਧਰ ਤੋਂ, ਹੁਣ ਨਾਰਾਜ਼ ਹੋ ਗਏ ਉਹ ਔਰ BJP 'ਚ ਚਲੇ ਗਏ ਕਰਮਜੀਤ ਕੌਰ ਚੌਧਰੀ। ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਤਾਂ?
ਇਸ ਤਰ੍ਹਾਂ ਹੈ ਕਿ ਚੌਧਰੀ ਸੰਤੋਖ ਸਿੰਘ ਜੀ, ਚੌਧਰੀ ਜਗਜੀਤ ਸਿੰਘ ਜੀ, ਉਹਨਾਂ ਦੇ ਫਾਦਰ ਗੁਰਬੰਤਾ ਸਿੰਘ ਜੀ, ਇਹ ਵੱਡੀ ਲੈਗੇਸੀ ਹੈ, ਵੱਡੇ ਦੇਰ ਤੋਂ ਇਹ ਕਾਂਗਰਸ ਪਾਰਟੀ ਦੇ ਵਿੱਚ ਸੇਵਾ ਕਰਦੇ ਆ ਰਹੇ ਤੇ ਇਹਨਾਂ ਨੇ ਬਹੁਤ ਬੜੇ ਵੱਡੇ ਅਹੁਦੇ ਵੀ ਹੰਢਾਏ ਹੈ ਤੇ ਲੋਕਾਂ ਦੀ ਵੀ ਸੇਵਾ ਕੀਤੀ।
ਜੀ।
ਲੇਕਿਨ ਹੁਣ ਜਦੋਂ ਚੌਧਰੀ ਸਾਹਿਬ ਦੀ ਡੈਥ ਹੋਈ ਹੈ, ਉਸ ਤੋਂ ਬਾਅਦ ਇਹਨਾਂ ਨੂੰ ਟਿਕਟ ਦਿੱਤੀ ਵੀ ਗਈ। ਇੱਕ ਮੁੰਡਾ ਇਹਨਾਂ ਦਾ MLA ਹੈ ਆਲਰੇਡੀ ਕਾਂਗਰਸ ਵੱਲੋਂ, ਮਾਂ ਨੂੰ ਟਿਕਟ ਦੇ ਦਿੱਤੀ ਗਈ ਸੀ, ਉਹ ਹਾਰ ਗਏ।
ਜੀ। ਹੂੰ।
ਉਸ ਤੋਂ ਬਾਅਦ ਪਾਰਟੀ ਨੇ ਜੇ ਟਿਕਟ ਬਦਲੀ ਹੈ ਤਾਂ ਐਂਡੀ ਵੀ ਕਿਆ ਕਾਹਲੀ ਸੀ ਕਿ ਪਾਰਟੀ ਛੱਡ ਕੇ ਜਾਣੀ ਹੈ।
ਹੂੰ।
ਤਾਂ ਇਹਨਾਂ ਨੇ ਮਤਲਬ ਆਪਣੇ ਪੂਰੇ ਇਤਿਹਾਸ ਨੂੰ ਗੰਧਲਾ ਕਰਤਾ ਹੈ।
ਹੂੰ।
ਤੇ ਚੌਧਰੀ ਸਾਹਿਬ ਦੀ ਯਾਤਰਾ ਦੇ ਵਿੱਚ ਹਾਰਟ ਅਟੈਕ ਦੇ ਨਾਲ ਡੈਥ ਹੋਈ ਸੀ।
ਜੀ।
ਉਦੋਂ ਉਹਨਾਂ ਦੀ ਸੋਚ ਜਿੰਦਾ ਸੀ, ਲੇਕਿਨ ਇਹਨਾਂ ਨੇ ਅਸਲ ਦੇ ਵਿੱਚ ਅੱਜ ਚੌਧਰੀ ਸਾਹਿਬ ਮਰੇ ਆ, ਜਦੋਂ ਇਹਨਾਂ ਨੇ ਉਹਨਾਂ ਨੂੰ ਪਾਰਟੀ ਨੂੰ ਛੱਡ ਕੇ, ਜਿਹਦੇ ਵਾਸਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਇਹਨਾਂ ਨੂੰ ਬੜੇ ਰੰਗ ਵੀ ਦਿਖਾਏ ਪਾਰਟੀ ਨੇ ਤੇ ਬਹੁਤ ਬੜੇ ਅਹੁਦੇ ਵੀ ਇਹਨਾਂ ਨੇ ਮਾਣੇ, ਉਹਨੂੰ ਛੱਡ ਕੇ ਜਦ ਇਹਨਾਂ ਨੇ BJP ਨੂੰ ਜੁਆਇਨ ਕੀਤਾ, ਤਾਂ ਇੰਨਾ ਵੀ ਲਾਲਚ ਨਹੀਂ ਹੋਣਾ ਚਾਹੀਦਾ।
ਹੂੰ। ਹੂੰ। ਹੂੰ।
ਜਦੋਂ ਇੱਕ ਪਰਿਵਾਰ ਦੇ ਵਿੱਚ ਮੁੰਡਾ ਹੈਗਾ MLA ਤੇ ਮਾਂ ਹੁਣ 80ਆਂ ਦੇ ਨੇੜੇ ਪਹੁੰਚੀ ਹੋਈ ਹੈ, ਤਾਂ ਫਿਰ ਕਿਆ ਲੋੜ ਸੀ, ਐਡੀ ਆਫਤ ਪਈ ਵੀ ਸੀ ਜੁਆਇਨ ਕਰਨ ਦੀ BJP।
ਹੂੰ।
ਜੇ ਟਿਕਟ ਕਿਸੇ ਨੂੰ ਹੋਰ ਨੂੰ ਵੀ ਦੇਤੀ ਸੀ ਤਾਂ ਤੁਸੀਂ ਤਾਂ MLA ਹੈਗੇ ਹੀ ਹੋ, ਤੁਸੀਂ ਹੁਣ ਦੋ ਅਹੁਦੇ ਤਾਂ ਮੁੰਡਾ ਰੱਖ ਨਹੀਂ ਸਕਦਾ।
ਜੀ।
ਇਸ ਕਰਕੇ ਇਹ ਮੇਰੇ ਹਿਸਾਬ ਦੇ ਨਾਲ ਪਾਰਟੀ ਦਾ ਤਾਂ ਪਤਾ ਨਹੀਂ ਨੁਕਸਾਨ ਹੋਏਗਾ ਕਿ ਫਾਇਦਾ ਇਹਨਾਂ ਦੇ ਜਾਣ ਨਾਲ, ਲੇਕਿਨ ਇਹਨਾਂ ਨੇ ਆਪਣਾ ਜਿਹੜਾ ਬਹੁਤ ਭਾਰੀ ਨੁਕਸਾਨ ਕਰ ਲਿਆ, ਮੈਨੂੰ ਉਸ ਦਾ ਅਫਸੋਸ ਹੈ।
ਹੂੰ। ਇਸ ਇੱਕ ਲੈਗਸੀ ਚੱਲਦੀ ਆ ਰਹੀ ਸੀ ਚੰਨੀ ਸਾਹਿਬ, ਜਿਸ ਤਰੀਕੇ ਨਾਲ ਇਹਨਾਂ ਦੇ ਦਾਦਾ ਜੀ, ਫਿਰ ਇਹਨਾਂ ਦੇ ਫਾਦਰ ਸਾਹਿਬ ਲਗਾਤਾਰ, ਔਰ ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ ਵੀ ਦੇਖ ਰਿਹਾ ਸੀ, ਉਹਦੇ ਤੇ ਵੀ ਬਹੁਤ ਸਾਰੇ ਕਾਂਗਰਸੀਆਂ ਨੇ ਇਸ ਤਰ੍ਹਾਂ ਦੀਆਂ ਪੋਸਟਾਂ ਪਾਈਆਂ ਹੋਈਆਂ, ਕੁਝ ਨਾਨ ਕਾਂਗਰਸੀ ਵੀ ਹੈ ਜਿਨ੍ਹਾਂ ਦਾ ਕਾਂਗਰਸ ਪਾਰਟੀ ਨਾਲ ਵਾਹ ਵਾਸਤਾ ਨਹੀਂ, ਉਹ ਕਹਿੰਦੇ ਆ, ਲੋਕਾਂ ਦੀਆਂ ਪੋਸਟਾਂ ਇਹ ਨੇ ਜਲੰਧਰ ਦੀਆਂ ਜ਼ਿਆਦਾਤਰ ਜਿਹੜੀਆਂ ਦੇਖੀਆਂ, ਉਹ ਕਹਿੰਦੇ ਕਿ ਲੈਗਸੀ ਇੱਕ ਤਾਂ ਖਤਮ ਕਰ ਦਿੱਤੀ, ਦੂਜਾ ਇਹ ਹੈ ਕਿ ਵਿਕਰਮ ਚੌਧਰੀ ਹੁਣਾਂ ਦਾ ਜਿਹੜਾ ਕਾਲਾਪਨ ਹੈ ਇਹਦੇ ਕਰਕੇ ਨੁਕਸਾਨ ਹੋਇਆ। ਠੀਕ ਲੱਗਦੀ, ਦਰੁਸਤ ਲੱਗਦੀ ਗੱਲ ਤੁਹਾਨੂੰ ਇਹ ਜਾਂ ਵੈਸੇ ਲੋਕ ਇੱਧਰੋਂ ਉੱਧਰੋਂ ਪੋਸਟਾਂ ਪਾ ਰਹੇ ਨੇ?
ਨਹੀਂ, ਵਿਕਰਮ ਚੌਧਰੀ ਬਾਰੇ ਚ ਇੱਥੇ ਮਸ਼ਹੂਰ ਹੈ ਪੂਰੇ ਜਲੰਧਰ ਦੇ ਵਿੱਚ ਕਿ ਇਹਦੀ ਗਰਦਨ ਦੇ ਵਿੱਚ ਕੋਈ ਵੱਡਾ ਕੀਲਾ ਅੜਿਆ ਹੋਇਆ ਜਿਹੜਾ ਇੱਧਰ ਉੱਧਰ ਇਹਨੂੰ ਮੁੜਨ ਨਹੀਂ ਦਿੰਦਾ। ਤੇ ਇਹਦੇ ਜਦੋਂ ਮਦਰ ਖੜੇ ਵੀ ਸੀ ਤਾਂ ਵੀ ਇਹਦੇ ਹਲਕੇ ਚੋਂ ਬੁਰੀ ਤਰ੍ਹਾਂ ਹਾਰ ਗਏ ਸੀ ਪਿਛਲੀ ਵਾਰ ਤੇ ਹਾਂ, ਇਹ ਆਪਣੇ ਇਹਦਾ ਐਰੋਗੈਂਟ ਸੁਭਾਅ ਹੈ ਜਿਹੜਾ, ਉਹਦੇ ਕਰਕੇ ਐਰੋਗੈਂਟ ਜਿਹੜਾ ਸੁਭਾਅ ਹੈ ਉਹਦਾ, ਇਹਨੇ ਆਪਣੇ ਪਰਿਵਾਰ ਦੀ, ਆਪਣੇ ਬਜ਼ੁਰਗਾਂ ਦੀ ਮਿੱਟੀ ਪਲੀਤ ਕੀਤੀ ਹੈ।
ਫਿਲੌਰ ਤੋਂ, ਜਿੱਥੋਂ ਖੁਦ MLA ਨੇ ਵਿਕਰਮ ਚੌਧਰੀ। ਹੂੰ ਹੂੰ
ਤੇ ਇਹ ਅੱਜ ਦਾ ਨਹੀਂ ਹੈ ਇਹਦਾ ਸੁਭਾਅ, ਬਹੁਤ ਵਾਰ ਮੈਂ ਇਹਦੇ ਪਰਿਵਾਰ ਵਿੱਚ ਵੀ, ਇਹਦੇ ਪਿਤਾ ਜੀ ਤੋਂ ਵੀ ਸੁਣਿਆ।
ਹੂੰ
ਲੋਕ ਤਾਂ ਅਕਸਰ ਕਹਿੰਦੇ ਹੀ ਹੈ, ਤੇ ਲੋਕ ਅੱਜ ਇਸ ਚੀਜ਼ ਨੂੰ ਪਸੰਦ ਨਹੀਂ ਕਰ ਰਹੇ ਕਿ ਤੁਸੀਂ ਐਡੇ ਵੱਡੇ ਅਹੁਦੇ ਮਾਣ ਕੇ ਤੇ ਐਡੇ ਬੜੇ ਰੁਤਬਿਆਂ ਦੇ ਵਿੱਚ ਰਹਿ ਕੇ ਪੂਰਾ ਇਹ ਤਾਂ ਮਤਲਬ ਲਗਜ਼ਰੀਅਸ ਜੀਵਨ ਜੀ ਰਿਹਾ ਜਿਹੜਾ ਮੁੰਡਾ, ਤੇ ਇਹ ਸਾਰਾ ਕੁਝ ਕਾਂਗਰਸ ਦੀ ਉਹ ਦੇਣ ਹੈ।
ਹੂੰ ਜੀ ਹੂੰ
ਤੇ ਇਹਨੂੰ ਸੋਚਣਾ ਚਾਹੀਦਾ ਸੀ, ਪਰ ਸੋਚ ਤੋਂ ਪਰੇ ਹੈ ਇਹਦੀ ਤੋਂ ਇਹ ਗੱਲਾਂ ਕਿ ਮੈਂ ਆਪਣੇ ਪਿਤਾ ਦੀ ਵਿਰਾਸਤ ਨੂੰ ਸਾਂਭ ਕੇ ਰੱਖਣਾ ਹੈ।
ਹੂੰ ਹੂੰ
ਤਾਂ ਲੇਕਿਨ ਇਹ ਇਸ ਦੀ ਸੋਚ ਤੋਂ ਪਰੇ ਹੈ, ਤਾਂ ਇੰਨਾ ਐਰੋਗੈਂਟ ਹੈ ਕਿ ਇਹ ਕੁਝ ਵੀ ਝੱਲਦਾ ਨਹੀਂ ਹੈ।
ਹੂੰ
ਤਾਂ ਹੌਲੀ ਹੌਲੀ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਇੱਕ ਲੰਬੇ ਅਰਸੇ ਤੋਂ ਚੱਲੇ ਆ ਰਹੇ ਪਰਿਵਾਰ ਦੀ ਰਾਜਨੀਤਿਕ ਜੀਵਨ ਖਤਮ ਹੋ ਰਿਹਾ।
ਹੂੰ ਹੂੰ ਪਰ ਜਿਸ ਤਰੀਕੇ ਨਾਲ ਤੁਹਾਡੇ ਨਾਲ ਵੀ ਕੋਈ ਗੱਲਬਾਤ ਹੋਈ ਜਦੋਂ ਤੋਂ ਤੁਹਾਨੂੰ ਟਿਕਟ ਅਨਾਉਂਸ ਹੋਈ, ਕਿਉਂਕਿ ਇੱਕ ਵੱਡਾ ਫੇਸ ਵੀ ਹੋ ਤੁਸੀਂ, ਸਾਬਕਾ ਮੁੱਖ ਮੰਤਰੀ ਵੀ ਹੋ, ਪਾਰਟੀ ਨੇ ਕੋਈ ਟਿਕਟਾਂ ਦੇਣੀਆਂ ਹੁੰਦੀਆਂ ਤਾਂ ਬਹੁਤ ਸਾਰੇ ਜੋੜ ਘਟਾ ਦੇਖੇ ਜਾਂਦੇ ਆ, ਕੋਈ ਗੱਲਬਾਤ ਹੋਈ ਸੀ ਤੁਹਾਡੇ ਨਾਲ ਇਹਨਾਂ ਦੇ ਪਰਿਵਾਰ ਦੀ?
ਨਹੀਂ, ਉਹ ਇੰਨਾ ਕਾਹਲਾ ਹੈ ਕਿ ਪਹਿਲਾਂ ਹੀ ਬਹੁਤ ਕੁਝ ਮੇਰੇ ਖਿਲਾਫ ਬੋਲ ਗਿਆ ਸੀ, ਉਹਨੇ ਗੁੰਜਾਇਸ਼ ਕੋਈ ਛੱਡੀ ਨਹੀਂ ਸੀ।
ਹੂੰ
ਤੇ ਲੇਕਿਨ ਫੇਰ ਵੀ ਮੈਂ ਉਸ ਤੋਂ ਬਾਅਦ ਉਹਨੂੰ ਕਾਲ ਕੀਤੀ ਸੀ, ਫਿਰ ਉਹਨੇ ਟੈਲੀਫੋਨ ਨਹੀਂ ਚੱਕਿਆ।
ਅੱਛਾ, ਤੁਸੀਂ ਫਿਰ ਵੀ ਅਪਰੋਚ ਕੀਤਾ ਉਹਨਾਂ ਨੂੰ?
ਇਸ ਕਰਕੇ ਹਾਂਜੀ, ਮੈਂ ਕਾਲ ਕੀਤੀ ਸੀ ਉਹਨੂੰ ਟੈਲੀਫੋਨ ਤੇ, ਪਰ ਉਹਨੇ ਟੈਲੀਫੋਨ ਚੱਕਿਆ ਨਹੀਂ ਸੀ।
ਹੂੰ ਹੂੰ
ਮੇਰੀ ਉਹਦੇ ਨਾਲ ਹੋਰ ਕੋਈ ਗੱਲ ਨਹੀਂ ਹੋਈ।
ਹੂੰ ਪਰ ਕਿਵੇਂ ਦੇਖਦੇ ਹੋ ਸਮੀਕਰਨ ਚਰਨਜੀਤ ਜੀ, ਤੁਸੀਂ ਲਗਾਤਾਰ ਵਿਚਰ ਰਹੇ ਹੋ ਲੋਕਾਂ ਦੇ ਵਿੱਚ?
ਸਮੀਕਰਨ ਤਾਂ ਦੇਖੋ ਆਉਣ ਵਾਲੇ ਸਮਾਂ ਦੱਸੇਗਾ, ਲੇਕਿਨ ਮੈਨੂੰ ਜਿਹੜੇ ਕਹਿਣ ਵਾਲੇ ਲੋਕ ਕਹਿੰਦੇ ਆ ਜੀ ਇਹ ਬਹੁਤ ਅੱਛਾ ਹੋ ਗਿਆ ਕਾਂਗਰਸ ਵਾਸਤੇ, ਤਾਂ ਇਹ ਇੱਕ ਮਤਲਬ ਜਦੋਂ ਤੱਕ ਚੌਧਰੀ ਸਾਹਿਬ ਤੱਕ ਗੱਲ ਸੀਗੀ ਤਾਂ ਬਹੁਤ ਅੱਛੀ ਸੀਗੀ, ਲੇਕਿਨ ਹੁਣ ਅਗਲੇ ਕਹਿੰਦੇ ਅਸੀਂ ਮੁੰਡੇ ਨੂੰ ਮਿਲਣਾ ਸੀ ਤੇ ਮੁੰਡਾ ਬਹੁਤ ਐਰੋਗੈਂਟ ਹੈ, ਇਹਨੂੰ ਮਿਲਣਾ ਵੀ ਕੋਈ ਮਤਲਬ ਆਮ ਬੰਦੇ ਦਾ ਕੰਮ ਨਹੀਂ ਹੈ, ਇਹ ਹਰ ਕਿਸੇ ਨਾਲ ਤਾਂ ਹੱਥ ਨਹੀਂ ਮਿਲਾਉਂਦਾ ਤੇ ਹੱਥ ਦੇ ਉਹ ਆਪਣੀ ਗੱਡੀ ਦੇ ਵਿੱਚ ਉਹ ਹੱਥ ਸਾਫ਼ ਕਰਨੇ ਵਾਲਾ ਰੱਖਦਾ ਤੇ ਹੱਥ ਬਾਈ ਚਾਂਸ ਕੋਈ ਮਿਲਾ ਵੀ ਲਵੇ ਤਾਂ ਸੈਨੀਟਾਈਜ਼ਰ ਨਾਲ ਸਾਫ਼ ਕਰਦਾ।
ਹੂੰ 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 ਸੈਨੀਟਾਈਜ਼ਰ। ਹੁਣ ਤਾਂ ਪਰਸਨਲ ਹੋ ਗਏ ਤੁਹਾਡੇ ਤੇ, ਪਰਸਨਲ ਅਟੈਕ, ਬਹੁਤ ਵੱਡੇ ਵੱਡੇ ਐਲੀਗੇਸ਼ਨ, ਮੈਂ ਸ਼ਬਦ ਨਹੀਂ ਵਰਤੂੰਗਾ, ਉਹ ਇਹੋ ਜਿਹੇ ਸ਼ਬਦ ਵਰਤ ਰਹੇ ਨੇ।
ਤਾਂ ਮੈਂ ਉਹਦਾ ਜਵਾਬ ਨਹੀਂ ਕਦੇ ਦਿੱਤਾ ਜਦੋਂ ਤੱਕ ਇਹ ਪਾਰਟੀ ਵਿੱਚ ਸੀ।
ਹਾਂ
ਜਦੋਂ ਹੁਣ ਬੋਲੇਗਾ ਤਾਂ ਫਿਰ ਹਰ ਤਰ੍ਹਾਂ ਦਾ ਜਵਾਬ, ਜਿਹਾ ਜਿਹਾ ਬੋਲੇਗਾ ਉਹੋ ਜਿਹਾ ਜਵਾਬ ਦੇਵਾਂਗੇ।
ਹੂੰ ਹੂੰ ਠੀਕ ਹੈ ਚਰਨਜੀਤ ਜੀ, ਮੈਂ ਤੁਹਾਡਾ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਮਾਤਾ ਜੀ ਤੋਂ ਤੁਸੀਂ ਆਸ਼ੀਰਵਾਦ ਲੈ ਰਹੇ ਹੋ ਔਰ ਕੀ ਕਹਿ ਰਹੇ ਸੀਗੇ ਉਹ ਔਰ ਸੈਂਟੀਮੈਂਟ ਕੀ ਕਹਿ ਰਹੇ ਆ ਲੋਕਾਂ ਦੇ, ਕਿਉਂਕਿ ਇੱਕ ਤੁਹਾਡਾ ਰੀਲ ਵਾਇਰਲ ਹੋ ਰਿਹਾ ਸੋਸ਼ਲ ਮੀਡੀਆ ਤੇ।
ਉਹ ਮੈਂ ਗੱਡੀ ਵਿੱਚ ਬੈਠ ਕੇ ਨਿਕਲਣ ਲੱਗਿਆ ਸੀ, ਉਹ ਮਾਤਾ ਨੇ ਰੋਕ ਲਿਆ। ਮੈਂ ਕਿਹਾ ਸ਼ਾਇਦ ਕੋਈ ਕੰਮ ਹੋਏਗਾ ਤਾਂ ਕਰਕੇ ਰੋਕਿਆ ਮੈਂ।
ਹੂੰ
ਮੇਰੀ ਆਦਤ ਹੀ ਹੈ ਕਿ ਮੈਂ ਸੁਣਦਾ। ਫਿਰ ਮੈਂ ਜਦੋਂ ਸ਼ੀਸ਼ਾ ਖੋਲ੍ਹਿਆ ਤਾਂ ਉਹਨੇ ਮਾਤਾ ਨੇ ਮੈਨੂੰ ਆਸ਼ੀਰਵਾਦ ਦਿੱਤੀ ਹੈ ਕਿ ਤੂੰ ਉਹ ਵੱਡੇ ਅਹੁਦਿਆਂ ਤੇ ਜਾਏਗਾ, ਜਿੱਤੇਗਾ, ਤਾਂ ਤੁਹਾਨੂੰ ਪਤਾ ਹੈ ਕਿ ਆਵਾਜ਼ੇ ਖਲਕਤ ਆਵਾਜ਼ੇ ਖੁਦਾ ਹੋ ਜਾਂਦੀ ਹੈ। ਤਾਂ ਅੱਜ ਆਵਾਜ਼ ਲੋਕਾਂ ਦੀ ਇਹ ਹੈ ਕਿ ਜੀ ਲੋਕ ਮੇਰੇ 'ਚ ਵਿਸ਼ਵਾਸ ਪ੍ਰਗਟ ਕਰ ਰਹੇ ਆ ਤੇ ਪਰਮਾਤਮਾ ਕਰੇ ਅਸੀਂ ਵੱਡੀ ਲੀਡ ਦੇ ਨਾਲ ਇੱਥੋਂ ਜਿੱਤਾਂਗੇ।
ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਸੀ, ਜਿਨ੍ਹਾਂ ਨੂੰ ਕਿ ਕਾਂਗਰਸ ਨੇ ਜਲੰਧਰ ਤੋਂ ਉਮੀਦਵਾਰ ਐਲਾਨਿਆ ਹੈ। ਔਰ ਉਸ ਤੋਂ ਬਾਅਦ ਚੌਧਰੀ ਸੰਤੋਖ ਸਿੰਘ ਹੁਣਾਂ ਦਾ ਪਰਿਵਾਰ, ਜਿਨ੍ਹਾਂ ਦੀ ਬਹੁਤ ਵੱਡੀ ਲੈਗਸੀ ਸੀ, ਕਾਂਗਰਸ ਦੇ ਵਿੱਚ ਰਹੇ, ਵੱਡੇ ਵੱਡੇ ਅਹੁਦਿਆਂ ਤੇ ਰਹੇ ਚੌਧਰੀ ਪਰਿਵਾਰ। ਔਰ ਉਸ ਤੋਂ ਬਾਅਦ ਵਿਕਰਮ ਚੌਧਰੀ ਜੋ ਕਿ MLA ਵੀ ਨੇ ਫਿਲੌਰ ਤੋਂ ਕਾਂਗਰਸ ਵੱਲੋਂ, ਉਹਨਾਂ ਦੇ ਮਾਤਾ ਜੀ ਨੂੰ ਟਿਕਟ ਨਾ ਮਿਲਣ ਕਰਕੇ ਉਹਨਾਂ ਦੇ ਮਾਤਾ ਜੀ ਤਾਂ ਸ਼ਾਮਲ ਹੋ ਗਏ ਆ BJP ਦੇ ਵਿੱਚ, ਔਰ ਉੱਥੇ ਹੀ ਵਿਕਰਮ ਚੌਧਰੀ ਵੀ ਦੱਸਿਆ ਜਾ ਰਿਹਾ ਕਿ ਨਾਲ ਹੋ ਸਕਦੇ ਆ, ਇਸ ਤਰ੍ਹਾਂ ਦੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਪਰ ਉੱਥੇ ਚਰਨਜੀਤ ਚੰਨੀ ਹੁਣਾਂ ਨੇ ਕਿਹਾ ਕਿ ਮੇਰੇ ਤੇ ਹੁਣ ਤੱਕ ਜਦੋਂ ਤੱਕ ਕਾਂਗਰਸ ਸੀਗੇ ਮੈਂ ਕੋਈ ਜਵਾਬ ਨਹੀਂ ਦਿੱਤਾ, ਪਰ ਹੁਣ ਜੇ ਕੁਝ ਵੀ ਮੇਰੇ ਤੇ ਅਟੈਕ ਕਰਨਗੇ ਤਾਂ ਮੈਂ ਉਸ ਦਾ ਜਵਾਬ ਦਿਆਂਗਾ। ਨਾਲ ਹੀ ਚੰਨੀ ਹੁਣਾਂ ਨੇ ਉੱਥੋਂ ਕਿਹਾ ਹੈ ਕਿ ਲੋਕ ਜਿਹੜੇ ਨੇ ਉਹ ਬਹੁਤ ਪਿਆਰ ਦੇ ਰਹੇ ਨੇ।